ਆਪਣੇ ਇੱਥੇ ਗਰੀਬੀ ਦਾ ਕਾਰਨ ਹੈ ਕਿ ਮਾਇਆ ਨੂੰ ਐਕਟੀਵੇਟ ਨਹੀਂ ਕੀਤਾ ਜਾਂਦਾ। ਹੋਰ ਇੱਥੇ ਕੋਈ ਗਰੀਬੀ ਨਹੀਂ ਹੈ। ਵਿਦੇਸ਼ ਵਿੱਚ ਕੋਈ ਅਮੀਰੀ ਨਹੀਂ ਹੈ, ਕੈਨੇਡਾ ਵਿੱਚ, ਅਮਰੀਕਾ ਵਿੱਚ ਕੋਈ ਫਰਕ ਨਹੀਂ ਹੈ। ਬਸ ਉੱਥੋਂ ਦਾ ਤੇ ਇੱਥੋਂ ਦਾ ਨਿਯਮ ਦਾ ਫਰਕ ਹੈ। ਨਿਯਮ ਦਾ ਫਰਕ ਕਿ ਉਹ ਮਾਇਆ ਨੂੰ ਐਕਟੀਵੇਟ ਰੱਖਦੇ ਨੇ, ਮਾਇਆ ਨੂੰ ਇਕੱਠੀ ਨਹੀਂ ਹੋਣ ਦਿੰਦੇ ਕਿਤੇ ਵੀ। ਇੱਥੋਂ ਦਾ ਇਹ ਨਿਯਮ ਹੈ ਕਿ ਅਸੀਂ ਇੱਥੇ ਮਾਇਆ ਰੁਕੀ ਹੋਈ ਹੈ ਕਈ ਥਾਵਾਂ ਦੇ ਉੱਤੇ, ਕਿਤੇ ਕਿਤੇ ਮਾਇਆ ਬਹੁਤ ਰੁਕੀ ਹੋਈ ਹੈ। ਅੱਜ ਇਸ ਦੇਸ਼ ਦੀ ਮਾਇਆ ਨੂੰ ਸਾਰੀ ਨੂੰ ਐਕਟੀਵੇਟ ਕਰ ਦਿਓ, ਇਹਦਾ ਰੁਪਈਆ ਅਮਰੀਕਾ ਦੇ ਬਰਾਬਰ ਚਲਾ ਜਾਏਗਾ। ਸਿਰਫ ਉਹ ਐਕਟੀਵੇਟ ਰੱਖਦੇ ਨੇ। ਤੁਸੀਂ ਕਹਿੰਦੇ ਹੋ ਨਾ, ਤੁਹਾਡੇ ਵਿੱਚੋਂ ਵੀ ਕੋਈ ਵਿਦੇਸ਼ ਤੋਂ ਵੀ ਆਇਆ ਹੋਣਾ ਜਾਂ ਤੁਹਾਡੇ ਰਿਸ਼ਤੇਦਾਰ ਹੋਣਗੇ, ਉਹ ਕਹਿੰਦੇ ਪੁੱਛੋ ਕੀ ਹਾਲ ਚਾਲ, ਕਿਵੇਂ, ਕੁਝ ਬਚਦਾ? ਉਹ ਕਹਿੰਦੇ ਬਚਦਾ ਤੇ ਕੁਝ ਨਹੀਂ, ਜਦੋਂ ਮਹੀਨਾ ਲੰਘਦਾ ਬਸ ਜਿੰਨੇ ਕੁ ਆਉਂਦੇ ਨੇ ਉਦੋਂ ਗਏ। ਉਹ ਕਾਰਡ ਦੇ ਰਾਹੀਂ ਆਉਂਦੇ ਨੇ ਸਾਰੇ, ਕ੍ਰੈਡਿਟ ਕਾਰਡ ਹੈ। ਜੇਬ ਵਿੱਚ ਕੁਝ ਨਹੀਂ, 100-200 ਹੁੰਦਾ ਬਸ। ਕਹਿੰਦੇ ਜਮ੍ਹਾਂ ਨਹੀਂ ਹੁੰਦੇ, ਤੇ ਤਾਂ ਹੀ ਆਪਣੇ ਲੋਕਾਂ ਨੂੰ ਉੱਥੇ ਸਟ੍ਰੈਸ ਜ਼ਿਆਦਾ, ਕਿਉਂਕਿ ਇੱਥੋਂ ਦੀ ਆਦਤ ਪਈ ਹੋਈ ਜਮ੍ਹਾਂ ਕਰਨ ਦੀ, ਉੱਥੇ ਜਮ੍ਹਾਂ ਹੋਣੇ ਨਹੀਂ, ਬਿਲਕੁਲ ਨਹੀਂ ਹੋਣੇ। ਉਹਨਾਂ ਨੇ ਸਿਸਟਮ ਹੀ ਇਸ ਤਰ੍ਹਾਂ ਦਾ ਬਣਾ ਦਿੱਤਾ ਹੈ, ਕਿਉਂਕਿ ਉਹਨਾਂ ਨੂੰ ਅਰਥ ਸ਼ਾਸਤਰ ਦਾ ਪਤਾ ਲੱਗ ਗਿਆ ਹੈ ਕਿ ਜਦੋਂ ਮਾਇਆ ਐਕਟੀਵੇਟ ਨਹੀਂ ਹੁੰਦੀ, ਚੱਲਦੀ ਨਹੀਂ, ਇੱਕ ਥਾਂ ਤੇ ਰੁਕਦੀ ਹੈ, ਉਦੋਂ ਗਰੀਬੀ ਆਉਂਦੀ ਦੇਸ਼ ਦੇ ਵਿੱਚ। ਇੱਥੇ ਨਹੀਂ ਉਹ ਚੱਲ ਰਿਹਾ ਕੰਮ, ਮਾਇਆ ਰੁਕੀ ਹੋਈ ਹੈ।